ਪਿੰਡ ਬਾਦਲ ਵਿੱਚ ਵੱਡਾ ਰੋਡ ਸ਼ੋਅ ਹੋਣ ਜਾ ਰਿਹਾ ਹੈ ਅਤੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਸਾਡੇ ਨਾਲ ਮੌਜੂਦ ਨੇ। ਖੁੱਡੀਆਂ ਸਾਹਿਬ, ਪਹਿਲੇ ਸਭ ਤੋਂ ਪਹਿਲੇ ਤਾਂ ਪਿੰਡ ਬਾਦਲ ਜਿਹੜਾ ਹੈਗਾ, ਕਹਿੰਦੇ ਕਿ ਬਾਦਲਾਂ ਦੇ ਨਾਮ ਨਾਲ ਹੀ ਜਾਣਿਆ ਜਾਂਦਾ, ਉਸ ਦੇ ਵਿੱਚ ਅੱਜ ਮੁੱਖ ਮੰਤਰੀ ਆ ਰਹੇ ਨੇ। ਕੀ ਲੱਗਦਾ ਇਸ ਚੀਜ਼ ਦਾ ਇਫੈਕਟ ਕਿਸ ਤਰੀਕੇ ਦਾ ਜਾਵੇਗਾ?
ਅਸੀਂ ਅੱਜ ਸਾਰੇ ਬਾਦਲ ਪਿੰਡ ਵਿੱਚ ਹੈ ਔਰ ਠੀਕ ਹੈ, ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਇਸ ਪਿੰਡ ਨਾਲ ਵੀ ਸੰਬੰਧ ਹੈ। ਇੱਥੇ ਪੰਜ ਹਜ਼ਾਰ ਦੇ ਨੇੜੇ ਆਬਾਦੀ ਹੋਣੀ, ਹੋਰ ਲੋਕ ਵੀ ਵਸਦੇ ਆ, ਗਰੀਬ ਵੀ ਵਸਦੇ ਆ, ਅਮੀਰ ਵੀ ਵਸਦੇ ਆ, ਮੱਧ ਵਰਗੀ ਵੀ ਹੈ, ਤੇ ਉਹ ਸਾਰੇ ਲੋਕਾਂ ਦਾ ਰਲ ਮਿਲ ਕੇ ਪਿੰਡ ਬਣਦਾ ਹੈ। ਤੋ ਮੈਨੂੰ ਇਸ ਪਿੰਡ ਚੋਂ ਮੈਨੂੰ ਮੱਧ ਵਰਗੀ ਤੇ ਦਰਮਿਆਨੇ ਲੋਕਾਂ ਦਾ ਬਹੁਤ ਵੱਡਾ ਤੇ ਗਰੀਬ ਲੋਕਾਂ ਦਾ ਬਹੁਤ ਵੱਡਾ ਸਹਾਰਾ ਹੈ। ਅੱਜ ਜੇ ਦੇਖੀਏ ਤਾਂ ਇੱਕ ਇੱਕ ਭੈਣ ਭਰਾ ਉਹ ਆਪਣੇ ਆਪ ਨੂੰ ਗੁਰਮੀਤ ਸਿੰਘ ਸਮਝ ਕੇ ਹੀ ਇਸ ਚੋਣ ਵਿੱਚ ਹਿੱਸਾ ਲੈ ਰਿਹਾ। ਮੇਰੀ ਤਾਂ ਮੈਂ ਸਮਝਦਾ ਕੀ ਔਕਾਤ ਆ ਐਡਾ ਵੱਡਾ ਇਲੈਕਸ਼ਨ ਲੜਾਂ ਔਰ ਐਡੇ ਐਡੇ ਬੰਦਿਆਂ ਨਾਲ, ਐਡੇ ਐਡੇ ਪਰਿਵਾਰਾਂ ਨਾਲ, ਜਿਹਨੂੰ ਸਾਰੇ ਲੋਕ ਇਹ ਸਮਝਦੇ ਆ ਵੀ ਜਿਨ੍ਹਾਂ ਕੋਲੇ ਜਾਇਦਾਦਾਂ ਦੇ ਪੰਜਾਬ ਜਿੰਨੀਆਂ, ਤੋ ਮੈਂ ਇੱਕ ਨਾ ਮਾਤਰ ਜਿਹਦੀ ਜਾਇਦਾਦ ਦਾ ਮਾਲਕ ਹੈ। ਮੇਰੀ ਜਾਇਦਾਦ ਤਾਂ ਇਹ ਮੇਰੇ ਪਿਆਰੇ ਲੋਕ ਹੈ, ਜਿਨ੍ਹਾਂ ਕੋਲੇ ਜਿਹਨੂੰ ਲੋਕਾਂ ਦਾ ਸਹਾ ਸਹਾਰਾ ਹੈ, ਉਹਨੂੰ ਨੋਟਾਂ ਦੇ ਸਹਾਰੇ ਦੀ ਲੋੜ ਨਹੀਂ ਰਹਿੰਦੀ। ਸੋ ਇੱਕ ਇੱਕ ਭੈਣ ਭਰਾ ਆਪਣੇ ਤੌਰ ਤੇ ਪੂਰਾ ਜ਼ੋਰ ਲਾ ਕੇ, ਮਨ ਵਿੱਚ ਐਡਾ ਚਾਅ ਲੈ ਕੇ, ਇਸ ਚੋਣ ਨੂੰ ਆਪਣੀ ਚੋਣ ਸਮਝ ਕੇ ਦਿਨ ਰਾਤ ਚੱਲ ਰਿਹਾ ਹੈ। ਮੈਂ ਇਹਨਾਂ ਲੋਕਾਂ ਦਾ ਸਦਾ ਲਈ ਰਿਣੀ ਹੈ, ਸਦਾ ਲਈ ਕਰਜ਼ਾਈ ਹੈ।
ਕੀ ਲੱਗਦਾ ਹੈ ਹੁਣ ਜਿਹੜਾ ਇਸ ਵਕਤ ਮਾਹੌਲ ਬਣ ਰਿਹਾ ਹੈ, ਤਾਂ ਦੂਜੇ ਪਾਸੇ bjp ਵੀ ਹੈਗੀ ਹੈ, ਅਕਾਲੀ ਦਲ ਵੀ ਹੈਗਾ, ਮਾਹੌਲ ਕੀ ਲੱਗ ਰਿਹਾ ਦੇਖਣ 'ਚ, ਲੋਕਾਂ ਦੇ ਵਿੱਚ ਵਿਚਰਦੇ ਹੋ, ਰਿਸਪੌਂਸ ਕਿਹੋ ਜਿਹਾ ਲੱਗ ਰਿਹਾ?
ਵੇਖੋ ਜੀ, ਪਾਰਟੀਆਂ ਸਾਰੀਆਂ ਨੇ ਚੋਣ ਲੜਨੀ ਹੁੰਦੀ ਹੈ। ਆਮ ਆਦਮੀ ਪਾਰਟੀ ਨੇ ਦੋ ਸਾਲ ਪਹਿਲਾਂ ਜਿਹੜੀ ਜਦੋਂ ਲੋਕਾਂ ਨੇ ਨਵਾਂ ਫੈਸਲਾ ਲਿਆ, ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਘਰਾਣੇ ਸਮਝਣ ਲੱਗ ਗਏ ਸੀ ਲੋਕ, ਜਿਨ੍ਹਾਂ ਦੇ ਘਰਾਂ ਦੇ ਰਿਸ਼ਤੇਦਾਰ ਪੰਜ ਪੰਜ ਸੱਤ ਸੱਤ ਐਮ ਐਲ ਏ ਹੋਏ, ਉਹ ਲੱਗ ਉਹ ਲੋਕ ਪਾਸੇ ਕਰ ਦਿੱਤੇ ਗਏ। ਲੋਕਾਂ ਨੇ ਇਹ ਦੇਸ਼ ਦੀ ਜਿਹੜੀ ਇਸ ਪੰਜਾਬ ਦੀ ਰਾਜਨੀਤੀ ਦੀ ਦਿਸ਼ਾ ਬਦਲੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਾਇਆ, ਜਿਹੜੇ ਪੰਜਾਬ ਦੇ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰ ਰਿਹਾ। ਪਹਿਲਾਂ ਸਭ ਤੋਂ ਵੱਡਾ ਜਿਹੜਾ ਫੈਸਲਾ ਜਿਹੜੇ ਰਾਜਨੀਤਿਕ ਲੋਕ ਲੈਣ ਤੋਂ ਕਦੇ ਵੀ ਘਬਰਾਉਂਦੇ ਹੁੰਦੇ ਆ ਵੀ ਅਸੀਂ ਰਾਜਨੀਤਿਕ ਲੋਕ ਇੱਕ ਦੂਸਰੇ ਨਾਲ ਨਾ ਵਿਗਾੜੀਏ, ਤੇ ਇਹ ਜਿਹੜੀਆਂ ਪੰਜ ਪੰਜ ਸੱਤ ਸੱਤ ਪੈਨਸ਼ਨਾਂ ਪੁਰਾਣੇ ਲੋਕ ਰਹਿ ਰਹੇ ਸਨ, ਉਹਨਾਂ ਨੂੰ ਕੱਟ ਕੇ ਇੱਕ ਪੈਨਸ਼ਨ ਤੇ ਐਮ ਐਲ ਏ ਨੂੰ ਕਰਤਾ।
ਖੁੱਡੀਆਂ ਸਾਹਿਬ, ਇੱਥੇ ਦੇ ਲੋਕ ਕਿੰਨੇ ਕੁ ਜੁੜੇ ਹੋਣੇ ਤੁਹਾਡੇ ਨਾਲ? ਤੁਸੀਂ ਪਰਸਨਲੀ ਇਸ ਏਰੀਏ ਨੂੰ ਜਾਣਦੇ ਹੋ ਚੰਗੀ ਤਰ੍ਹਾਂ, ਬਾਦਲ ਪਿੰਡ ਦੇ ਵਿਸ਼ੇਸ਼ ਤੌਰ ਤੇ ਗੱਲ ਕਰੀਏ।
ਵੇਖੋ, ਬਾਦਲ ਪਿੰਡ ਦੇ ਵੀ ਬਹੁਤ ਪਿਆਰੇ ਲੋਕ ਆ ਤੇ ਬੜੀ ਵੱਡੀ ਪਿਛਲੀ ਚੋਣ ਵਿੱਚ ਮੇਰੀ ਇਮਦਾਦ ਕੀਤੀ ਹੈ। ਮੈਂ ਇਹ ਸਮਝਦਾ ਵੀ ਹੋਰ ਇਲਾਕਿਆਂ 'ਚ ਗੱਲ ਵੱਖਰੀ ਹੁੰਦੀ ਹੈ, ਜਿਹੜਾ ਲੰਬੀ ਦਾ ਹਲਕਾ ਹੈ, ਇੱਥੇ ਮੈਂ ਵੀ ਬੱਤੀ ਤੇਤੀ ਸਾਲਾਂ ਤੋਂ ਘਰ ਘਰ ਵਿੱਚ ਤੁਰਿਆ ਫਿਰਦਾ, ਦੁੱਖ ਸੁੱਖ ਦੇ ਅਸੀਂ ਸਾਂਝੀਦਾਰ ਹਾਂ ਇੱਕ ਦੂਸਰੇ ਦੇ, ਹਰ ਇੱਕ ਨਾਲ ਜਾਣ ਪਛਾਣ ਮੇਰੀ ਵੀ ਹੈ। ਔਰ ਦੂਸਰੇ ਪਾਸੇ ਜਿਹੜੀ ਚੋਣ ਸੀ ਪਿਛਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਵੀ ਹਰ ਇੱਕ ਘਰ 'ਚ ਹੀ ਉਹਨਾਂ ਦੀ ਜਾਣ ਪਛਾਣ ਸੀ, ਪਰ ਉਹਨਾਂ 'ਚੋਂ ਜਿਹੜਾ ਲੋਕਾਂ ਨੇ ਫੈਸਲਾ ਲਿਆ ਕੋਈ ਸੋਚ ਸਮਝ ਕੇ, ਮੈਂ ਨਹੀਂ ਕਹਿੰਦਾ ਉਹਨਾਂ ਨੇ ਉਹ ਬਹੁਤ ਉਹਨਾਂ ਨੇ ਪੰਜਾਬ ਦੇ ਵੱਡੇ ਸਮਾਂ ਉਹਨਾਂ ਨੇ ਜਿਹੜਾ ਲੰਮਾ ਸਮਾਂ ਮੁੱਖ ਮੰਤਰੀ ਵੀ ਬਣੇ ਹੈ ਔਰ ਵੱਡੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਲੀਡਰਾਂ 'ਚ ਉਹਨਾਂ ਦਾ ਨਾਮ ਵੀ ਲਿਆ ਜਾਂਦਾ ਸੀ। ਪਰ ਲੰਬੀ ਹਲਕੇ ਦੇ ਲੋਕਾਂ ਨੇ ਜਿਹੜਾ ਸਾਰਾ ਨਿਚੋੜ ਕੱਢਿਆ ਜਾਂ ਉਹਨਾਂ ਨੇ ਫੈਸਲਾ ਦਿੱਤਾ ਹੈ, ਉਹ ਦੋਨਾਂ 'ਚੋਂ ਸਾਡੇ 'ਚੋਂ ਸੋਚ ਸਮਝ ਕੇ ਮੇਰੇ ਵੱਲ ਦਿੱਤਾ ਹੋਣਾ, ਕੋਈ ਮੇਰੇ 'ਚ ਕੋਈ ਕਣ ਲੱਗਿਆ ਹੋਣਾ, ਮੇਰੇ 'ਚ ਕੋਈ ਗੁਣ ਔਗਣ ਛੋਟਾ ਮੋਟਾ ਮੇਰੇ ਪਿਆਰੇ ਲੋਕਾਂ ਨੂੰ ਲੱਗਿਆ ਹੋਊ।
ਖੁੱਡੀਆਂ ਸਾਹਿਬ, ਆਖਰੀ ਸਵਾਲ ਹੈ ਮੇਰਾ, ਕੋਈ ਚੀਜ਼ ਮਿਸ ਕਰ ਰਹੇ ਹੋ ਇਸ ਵਕਤ ਬਹੁਤ ਜ਼ਿਆਦਾ, ਤੇ ਕੋਈ ਕਿਹੜੀ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਐਨਰਜੀ ਇਸ ਵਕਤ ਦੇ ਰਹੀ ਹੈ?
ਵੇਖੋ ਜੀ, ਐਨਰਜੀ ਤਾਂ ਇਹ ਸਾਰੇ ਪਿਆਰੇ ਲੋਕ ਹੀ ਦੇ ਰਹੇ ਹੈ ਤੇ ਮਿਸ ਮਾਪਿਆਂ ਨੂੰ ਹਰ ਇੱਕ ਬੰਦਾ ਕਰਦਾ ਹੈ, ਤੋ ਮੈਂ ਵੀ ਆਪਣੇ
ਅੱਜ ਹੁੰਦੇ ਤਾਂ ਬੜਾ ਮਾਣ ਮਹਿਸੂਸ ਹੋਣਾ ਸੀ ਉਹਨਾਂ ਨੂੰ।
ਉਹਨਾਂ ਵਾਸਤੇ ਵੱਡਾ ਚਾਅ।
ਕੁਝ ਦੋ ਸ਼ਬਦ ਕਹਿਣਾ ਚਾਹੂੰਗਾ ਉਹਨਾਂ ਲਈ?
ਅਸਲ ਵਿੱਚ ਹੁਣ ਇਸ ਇਸ ਵਕਤ ਨਾ ਹੀ ਕੁਛ ਬੋਲਿਆ ਜਾ ਸਕਦਾ, ਮੈਂ ਕਹਾਂ, ਪਰ ਮੈਂ ਕਹਿੰਦਾ ਵੀ ਉਹਨਾਂ ਦਾ ਚਾਅ ਵੱਡਾ ਵੱਡਾ ਹੀ ਹੋਣਾ ਸੀ।
Thank you very much. ਤਾਂ ਸਾਡੇ ਨਾਲ ਖੁੱਡੀਆਂ ਸਾਹਿਬ ਮੌਜੂਦ ਸੀਗੇ, ਪੂਰੀ ਗੱਲਬਾਤ ਕੀਤੀ ਹੈ, ਨਾਲ ਦੀ ਨਾਲ ਆਪਣੇ ਪੇਰੈਂਟਸ ਨੂੰ ਵੀ ਯਾਦ ਕੀਤਾ ਹੈ, ਹੁੰਦੇ ਤਾਂ ਬਹੁਤ ਖੁਸ਼ ਹੋਣਾ ਸੀਗਾ। ਅਤੇ ਇਸ ਵਕਤ ਦੀ ਗੱਲ ਕਰੀਏ ਆਪਾਂ ਤਾਂ ਕਾਫੀ ਵੱਡੀ ਗਿਣਤੀ ਵਿੱਚ ਸਮਰਥਕ ਜਿਹੜੇ ਨੇ ਇਹਨਾਂ ਦੇ ਹੱਕ ਵਿੱਚ ਇੱਥੇ ਪਹੁੰਚੇ ਹੋਏ ਨੇ। ਭਗਵੰਤ ਮਾਨ ਅੱਜ ਬਾਦਲ ਪਿੰਡ ਵਿੱਚ ਆਪਣਾ ਰੋਡ ਸ਼ੋਅ ਕਰ ਰਹੇ ਨੇ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।